ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸ਼ੇਸ਼ ਸੈਸ਼ਨ ਇਜਲਾਸ ਬੁਲਾਇਆ ਗਿਆ, ਵਿਸ਼ੇਸ਼ ਪ੍ਰਬੰਧ ਕੀਤੇ ਗਏ, ਵੱਡੇ ਵੱਡੇ ਐਲਾਨ ਕੀਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ। ਦੂਸਰੇ ਪਾਸੇ ਉਹਨਾਂ ਨੇ ਪਵਿੱਤਰ ਗਲਿਆਰੇ ਐਲਾਨੇ, ਖਾਸ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਦਾ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਨੂੰ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੋਕ ਲਗਾਈ ਕਿ ਬੀੜੀ, ਸਿਗਰਟ, ਜਰਦਾ, ਮੀਟ ਦੀਆਂ ਦੁਕਾਨਾਂ ਬਿਲਕੁਲ ਇੱਥੇ ਨਹੀਂ ਚੱਲਣ ਦਿੱਤੀਆਂ ਜਾਣਗੀਆਂ ਅਤੇ ਇਹਨਾਂ ਪਵਿੱਤਰ ਗਲਿਆਰਿਆਂ ਦੇ ਵਿੱਚ ਬਿਲਕੁਲ ਵੀ ਨਸ਼ੇ ਦਾ ਸੇਵਨ ਨਹੀਂ ਕੀਤਾ ਜਾਵੇਗਾ। ਜੇਕਰ ਕੋਈ ਕਰਦਾ ਹੈ, ਕੋਈ ਬੀੜੀ, ਸਿਗਰਟ, ਜਰਦਾ, ਦਾਰੂ, ਸ਼ਰਾਬ ਵੇਚਦਾ ਹੈ, ਉਸ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜਿਸ ਦੀ ਪ੍ਰਸ਼ੰਸਾ ਸਾਰੇ ਹੀ ਪੰਜਾਬ ਦੇ ਸਿੱਖਾਂ ਵੱਲੋਂ, ਸਾਰੀ ਹੀ ਕੌਮ ਵੱਲੋਂ, ਸਾਰੇ ਹੀ ਪੰਜਾਬ ਦੇ ਲੋਕਾਂ ਵੱਲੋਂ ਕੀਤੀ ਗਈ। ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੇ ਵੀ ਇਸ ਫੈਸਲੇ ਦੀ ਸ਼ਲਾਘਾ ਕੀਤੀ। ਲੇਕਿਨ ਵੱਖ-ਵੱਖ ਪੱਤਰਕਾਰਾਂ ਵੱਲੋਂ ਕੱਲ੍ਹ ਜਿਸ ਤਰ੍ਹਾਂ ਗਨੀਵ ਕੌਰ ਮਜੀਠੀਆ ਨੇ ਕਿਹਾ ਕਿ ਮਿਸਯੂਜ਼ ਕੀਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਪੈਸੇ ਦਾ, ਇਹ ਪੈਸਾ ਡਿਵੈਲਪਮੈਂਟ ਵਾਸਤੇ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿਕਾਸ ਵਾਸਤੇ ਲਗਾਇਆ ਜਾ ਸਕਦਾ ਸੀ। ਇਹ ਸਿਆਸੀ ਢੋਂਗ, ਇਹ ਸਟੰਟ ਕੀਤਾ ਗਿਆ ਹੈ, ਕੱਲ੍ਹ ਗਨੀਵ ਕੌਰ ਮਜੀਠੀਆ ਨੇ ਕਿਹਾ। ਲੇਕਿਨ ਅੱਜ ਸੁਖਪਾਲ ਸਿੰਘ ਖਹਿਰਾ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ 100 ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਹੈ। ਜਿਹੜੇ ਪ੍ਰਬੰਧ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਗਏ ਨੇ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ, ਸੁਖਪਾਲ ਸਿੰਘ ਖਹਿਰਾ ਦੇ ਕੋਲ ਸਬੂਤ ਹੈ ਨੇ ਜਾਂ ਉਹ ਵੈਸੇ ਹੀ ਹਵਾ ਦੇ ਵਿੱਚ ਗੱਲਾਂ ਕਰ ਰਹੇ ਨੇ।
ਦੋਸਤੋ, ਅੱਜ ਅਸੀਂ ਦਾ ਇਹ ਉਹਦੇ ਨਾਲੋਂ ਵੱਧ ਮੈਜਰਸ ਅਡਾਪਟ ਕਰ ਰਹੇ ਹੋ to gag the voice of the people, to gag the voice of the opposition, to gag the voices of the media in this state of Punjab, ਜਿਸ ਸੂਬੇ ਦੇ ਉੱਤੇ ਸਾਡੇ ਪੁਰਖਿਆਂ ਦਾ ਖੂਨ ਡੁੱਲ੍ਹਿਆ ਹੋਇਆ ਵਾ। ਇਸ ਲਈ ਮੈਂ ਕਹੂੰਗਾ ਕਿ ਅੱਜ ਜੋ ਬੀਜੇਪੀ ਤੇ ਮੋਦੀ ਦੀ ਤਾਨਾਸ਼ਾਹੀ ਦੀ ਨੀਤੀ ਆ, ਬਿਲਕੁਲ ਉਹੀ ਤਾਨਾਸ਼ਾਹੀ ਦੀ ਨੀਤੀ ਪੰਜਾਬ ਦੇ ਵਿੱਚ ਕੇਜਰੀਵਾਲ ਤੇ Bhagwantmann ਦੀ ਸਰਕਾਰ ਨੇ ਉਸ ਨੂੰ ਲਾਗੂ ਕੀਤਾ। ਚਾਹੇ ਉਹ ਤਸ਼ੱਦਦ ਦੀ ਗੱਲ ਆ, ਜਿਵੇਂ ਉਹ ਦੁਰਉਪਯੋਗ ਕਰਦੇ ਨੇ ਈਡੀ ਤੇ ਸੀਬੀਆਈ ਦੀ ਏਜੰਸੀਆਂ ਦਾ, ਇਹ ਉਹਦੇ ਨਾਲੋਂ ਵੱਧ ਪੰਜਾਬ ਦੇ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਕੀਤਾ ਜਾ ਰਿਹਾ। ਭੁੱਲਰ ਤਾਂ ਇਹਨਾਂ ਕੋਲ ਫੜਿਆ ਨਹੀਂ ਗਿਆ, 7.5 ਕਰੋੜ ਕੈਸ਼ ਨਿਕਲਿਆ, 2.5 ਕਿਲੋ ਸੋਨਾ ਨਿਕਲਿਆ, ਦੁਬਈ ਤੇ ਕੈਨੇਡਾ 'ਚ ਪ੍ਰਾਪਰਟੀਆਂ ਇਹਨਾਂ ਦੇ ਨੱਕ ਦੇ ਥੱਲੇ ਬੈਠਾ, ਪਰ ਉਹ ਸੀਬੀਆਈ ਨੇ ਆਣ ਕੇ ਫੜ ਲਿਆ। ਇਸ ਕਰਕੇ ਇਹਨਾਂ ਦੀ ਉਹ ਜਿਹੜੀ ਕੱਟੜ ਇਮਾਨਦਾਰੀ ਦਾ ਫੱਟਾ, ਉਹ ਵੀ ਖਤਮ। ਦੂਸਰਾ ਇਹ ਕਹਿੰਦੇ ਜੀ ਮੋਦੀ ਨੇ ਸਾਰਾ ਮੀਡੀਆ ਹਾਈਜੈਕ ਕਰ ਲਿਆ, ਇਸਕੋ ਗੋਦੀ ਮੀਡੀਆ ਬਣਾ ਦਿਆ ਹੈ। ਤੇ ਭਾਈ ਸਾਹਿਬ, ਪੰਜਾਬ ਦੇ ਵਿੱਚ ਕੀ ਹੋ ਰਿਹਾ? Is there a fair media in Punjab out here? ਕਿੰਨੇ ਕਰੋੜਾਂ ਅਰਬਾਂ ਰੁਪਏ ਪੰਜਾਬ ਦੇ ਚੰਦ ਮੀਡੀਆ ਘਰਾਣਿਆਂ ਨੂੰ ਕਿਉਂ ਦਿੱਤੇ ਜਾ ਰਹੇ ਨੇ? ਔਰ ਜਿਹੜੇ ਲੋਕ ਤੁਹਾਡੇ ਉਲਟ ਬੋਲਦੇ ਨੇ, ਤੁਸੀਂ ਉਹਨਾਂ ਨੂੰ ਕਹਿੰਦੇ ਬੁਰਕੀਆਂ ਪਾਉਂਦੇ ਤੁਹਾਨੂੰ, ਉਹਨਾਂ ਦੇ ਪਰਚੇ ਦਰਜ ਕਰਦੇ ਹੋ। ਇਹ ਦੋਨੋਂ ਨੀਤੀਆਂ ਜੋ ਰੈਪਲਿਕਾ ਬੀਜੇਪੀ ਦੀ ਮੋਦੀ ਸਰਕਾਰ ਦੀ ਹੈ, ਤਾਨਾਸ਼ਾਹੀ ਉਹ ਪਾਲਿਸੀ। ਤੇ last but not the least, ਇਹ ਜਿਹੜਾ ਸਮਾਗਮ ਕੀਤੇ ਗਏ ਨੇ, ਮੇਰੇ ਹਿਸਾਬ ਦੇ ਨਾਲ ਬਹੁਤ ਵੱਡਾ ਪੈਸੇ ਦਾ ਉਜਾੜਾ ਕੀਤਾ ਗਿਆ। ਉਹ ਸਟੇਟ ਜਿਹੜੀ 4 ਲੱਖ ਕਰੋੜ ਦੀ ਕਰਜ਼ਈ ਆ। Bhagwant Mann ਨੂੰ ਮੈਂ ਪੁੱਛਣਾ ਚਾਹੁੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਚਾਰਨ ਦੀ ਲੋੜ ਹੈ? ਉਹ ਤਾਂ ਲੋਕਾਂ ਦੇ ਦਿਲ ਵਿੱਚ ਵਸੇ ਹੋਏ ਨੇ, ਉਹ ਸਾਡੀਆਂ ਰਗਾਂ ਦੇ ਵਿੱਚ ਵਸੇ ਹੋਏ ਨੇ। ਕਿ ਗੁਰੂ ਤੇਗ ਬਹਾਦਰ ਨੂੰ ਪ੍ਰਚਾਰਨ ਪੰਜਾਬ ਦੇ ਵਿੱਚ ਪਲਾਸਟਿਕ ਦੇ ਬੋਰਡ ਲਾ ਕੇ ਪ੍ਰਚਾਰਨ ਦੀ ਲੋੜ ਹੈ? ਕੋਈ ਗਲੀ ਨਹੀਂ ਛੱਡੀ ਯਾਰੋ, ਕੋਈ ਕੁੱਚਾ ਨਹੀਂ ਛੱਡਿਆ, ਕੋਈ ਖੰਭਾ ਨਹੀਂ ਛੱਡਿਆ। ਠੇਕੇ ਦੇ ਮੂਹਰੇ, ਸ਼ਰਾਬ ਦੇ ਠੇਕੇ ਦੇ ਮੂਹਰੇ ਸਾਡੇ ਗੁਰੂ ਸਾਹਿਬ ਦੀ ਫੋਟੋ ਲਾ ਕੇ, ਥੱਲੇ ਆਪਣੀ ਫੋਟੋ ਲਾ ਕੇ। ਅਸਲ ਵਿੱਚ ਇਹ ਸਾਰਾ ਮੀਡੀਆ ਐਕਸਪੈਂਡੀਚਰ ਇਹ ਆਮ ਆਦਮੀ ਪਾਰਟੀ ਦੀ ਪ੍ਰਚਾਰ ਨੀਤੀ ਸੀ, ਪਬਲਿਸਿਟੀ ਨੀਤੀ ਸੀ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਪਾਲਿਸੀ ਬਾਰੇ, ਉਹਨਾਂ ਦੇ ਫਲਸਫੇ ਬਾਰੇ ਕੋਈ ਗੱਲ ਨਹੀਂ ਹੋ ਰਹੀ। ਇਹ 65 ਕਰੋੜ ਰੁਪਇਆ ਟੈਂਟ ਸਿਟੀ ਤੇ, ਵਾਟ ਫਾਰ? ਇਹੀ ਸਦਨ ਉੱਥੇ ਚੰਡੀਗੜ੍ਹ ਦੇ ਵਿੱਚ। ਗੱਲ ਤਾਂ ਐਕਸ਼ਨ ਦੀ ਆ, ਗੱਲ ਤਾਂ ਜੋ ਤੁਹਾਡਾ ਚਿਸਟ ਆ, ਜੋ ਤੁਹਾਡੇ ਅੰਦਰ ਮਾਦਾ ਵਾ, ਉਹ ਤੁਸੀਂ ਨੀਤੀ ਆ, ਗੱਲ ਤਾਂ ਉਹਦੀ ਆ, ਗੱਲ ਸਥਾਨ ਦੀ ਨਹੀਂ ਹੈ। ਔਰ ਜੋ ਬਹੁਤ ਵੱਡੇ ਪੱਧਰ ਤੇ ਪਬਲਿਸਿਟੀ ਤੇ ਹੋਰਨਾਂ ਚੀਜ਼ਾਂ ਤੇ ਖਰਚਾ ਗਿਆ ਔਰ ਸਾਰੇ ਠੇਕੇ ਦਿੱਲੀ ਵਾਲਿਆਂ ਨੂੰ ਬਾਹਰ ਦਿੱਤੇ ਗਏ, ਇਹ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਤੇ ਜਗਜ਼ਾਹਿਰ ਹੋ ਗਈਆਂ। ਇਸ ਲਈ ਮੈਂ ਉਹਨਾਂ ਦੇ ਮੂੰਹ ਤੇ ਕਹਿ ਕੇ ਆਇਆ ਕਿ ਤੁਹਾਡੀਆਂ ਇਸ ਵਿਤਕਰੇ ਭਰੀ ਨੀਤੀਆਂ ਔਰ ਤੁਹਾਡੇ ਹਿਊਮਨ ਰਾਈਟਸ ਦੇ ਵਾਇਲੇਸ਼ਨਸ ਨੂੰ ਤੇ ਤੁਹਾਡੇ ਆ ਜੋ ਤੁਸੀਂ ਪੰਜਾਬ ਦੇ ਵਿੱਚ ਸਾਡੇ ਸਟੇਟ ਦਾ ਉਜਾੜਾ ਕਰ ਰਹੇ ਹੋ, ਇਹਨਾਂ ਦਾ ਵਿਰੋਧ ਕਰਦੇ ਮੈਂ ਚੀਫ ਮਿਨਿਸਟਰ ਦੇ ਭਾਸ਼ਣ ਦਾ ਬਾਈਕਾਟ ਕੀਤਾ, ਸੈਸ਼ਨ ਦਾ ਬਾਈਕਾਟ ਨਹੀਂ ਕੀਤਾ। ਉਹਦਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਹਿਲਾਂ ਮੱਥਾ ਟੇਕ ਕੇ ਆਏ ਹਾਂ, ਆਪਣੇ ਤਖਤ ਕੇਸਗੜ੍ਹ ਸਾਹਿਬ ਔਰ ਸੀਸਗੰਜ ਸਾਹਿਬ ਤੇ। ਲੇਕਿਨ ਇਹ ਜੋ ਅੰਦਰ ਕਾਰਵਾਈ ਹੈ, ਫਿਰ ਇੱਕ ਵਾਰ ਵਿਤਕਰੇ ਦੀ ਹੋਈ, ਇਸ ਲਈ ਮੈਨੂੰ ਉੱਥੋਂ ਵਾਕਆਊਟ ਕਰਨਾ ਪਿਆ। ਤੁਹਾਡਾ ਸਾਰਿਆਂ ਦਾ ਮੇਰੇ ਵਾਸਤੇ ਤੁਸੀਂ ਸਮਾਂ ਦਿੱਤਾ, ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੇ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਹਮੇਸ਼ਾ ਹੀ ਜਿੱਥੇ ਵੀ ਕਿਤੇ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਕਮੀ ਲੱਗਦੀ ਹੈ, ਉੱਥੇ ਟਾਰਗੇਟ ਕੀਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਪੈਸੇ ਦਾ ਦੁਰਉਪਯੋਗ ਕੀਤਾ ਗਿਆ ਹੈ। ਜੇ ਅੱਗੇ ਦੀ ਅਸੀਂ ਗੱਲ ਕਰੀਏ, ਉਹਦੇ ਵਿੱਚ ਦੱਸਿਆ ਕਿ 100 ਕਰੋੜ ਰੁਪਏ ਦਾ ਇਹਦੇ ਵਿੱਚ ਵੱਡਾ ਘਪਲਾ ਹੈ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਜੋ ਵੀ ਕੀਤਾ ਗਿਆ ਹੈ, ਪੰਜਾਬ ਦੇ ਲੋਕਾਂ ਵੱਲੋਂ ਉਸ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਧੰਨਵਾਦ।